ਕਹਿੰਦੇ ਸੰਤੋ ਮਨ ਪਵਨੀ ਸੁਖ ਬਣਿਆ ਸੰਤੋ ਮਨ ਪਵਨੀ ਸੁਖ ਬਣਿਆ ਕਿਛ ਜੋਗ ਪ੍ਰਾਪਤ ਗਣਿਆ ਰਹਾਉ ਗੁਰ ਦਿਖਲਾਈ ਮੋਰੀ ਜੀਤ ਮਿਰਗ ਪੜਤ ਹੈ ਚੋਰੀ ਮੌਂਦਲੀਏ ਦਰਵਾਜੀ ਬਾਜੀ ਲੇ ਅਨਹਦ ਬਾਜੀ ਕੁੰਭ ਕਮਲ ਜਲ ਭਰਿਆ ਜਲ ਮੀਟਿਆ ਊਬਾ ਕਰਿਆ ਕਹੋ ਕਬੀਰ ਜਨ ਜਾਨਿਆ ਜੋ ਜਨਿਆ ਤਉ ਮਨ ਮਨਿਆ ਸੰਤੋ ਮਨ ਪਵਨੀ ਸੁਖ ਬਨਿਆ ਜਿ ਸਜੋਗ ਪ੍ਰਾਪਤ ਗਣਿਆ ਸੋ ਗੁਰੂ ਪਿਆਰਿਓ ਅੱਜ ਆਪਾਂ ਇਹਨਾਂ ਪੰਕਤੀਆਂ ਦੀ ਵਿਆਖਿਆ ਕਰਦੇ ਆਂ ਔਰ ਗੁਰੂ ਮਹਾਰਾ ਸੱਚੇ ਪਾਤਸ਼ਾਹ ਸਾਨੂੰ ਸੋਝੀ ਦੇਣ ਤੰਦਰੁਸਤੀ ਦੇਣ ਸਾਰੀ ਸੰਗਤ ਨੂੰ ਚੜ੍ਹਦੀ ਕਲਾ ਵਿੱਚ ਰੱਖਣ ਆਸਾਂ ਮਰਾਦਾਂ ਸਾਰਿਆਂ ਦੀਆਂ ਪੂਰੀਆਂ ਕਰਨ ਪ੍ਰਮਾਤਮਾ ਔਰ ਕਿਰਪਾ ਕਰੇ ਮਾਲਕ ਤਾਂ ਜੋ ਜਿਹੜਾ ਵਾ ਆਪਾਂ ਜਿਹੜਾ ਆਪਣੇ ਜੀਵਨ ਨੂੰ ਸਫਲ ਕਰੀਏ ਕਿਉਂਕਿ ਇਹ ਜਿਹੜਾ ਜੀਵਨ ਆ ਦੁਬਾਰਾ ਨਹੀਂ ਮਿਲਦਾ ਕਿਉਂਕਿ ਕਈ ਜਨਮ ਪੈ ਕੀਟ ਪਤੰਗਾ ਕਈ ਤਰ੍ਹਾਂ ਦੀ 81 ਲੱਖ ਜੂਨਾ ਤੋਂ ਬਾਅਦ ਕਹਿੰਦੇ ਆ ਕਿ ਮਾਨਸ ਦੇ ਹੀ ਮਿਲਦੀ ਆ ਤੇ 84 ਲੱਖ ਜੂਨਾ ਗਿਣ ਲੱਗਿਆ ਨਾ ਬੰਦੇ ਦਾ ਇਹਨਾਂ ਦੇ ਗੇਨੀਆਂ ਬੜੀਆਂ ਔਖੀਆਂ ਆ ਦੀ ਫਿਰ ਹੰਡਾਉਂਗੇ ਉਹਨਾਂ ਦੀ ਜਿਹੜੀ ਆ ਉਹਨਾਂ ਦਾ ਜੀਵਨ ਕਾਲ ਪੂਰਾ ਕਰਨਾ ਦੀ ਸਮਝ ਲਓ ਕਿ ਦੁਬਾਰਾ ਜਿਹੜਾ ਵਾ ਬੜੀ ਕਿਸਮਤ ਨਾਲ ਫੇਰਾ ਵਾ ਇਸ ਕਰਕੇ ਇਹ ਜਿਹੜੀ ਭਾਈ ਪ੍ਰਾਪਤ ਮਨੁੱਖ ਦੇ ਹੁਰੀਆ ਗੋਬਿੰਦ ਮਿਲਨ ਕੀ ਤੇਰੀ ਬਰੀਆ ਅਵਰ ਕਾਜ ਤਿਰਕ ਤੇ ਨਾਕਾਮ ਮੇਰੇ ਸਾਧ ਸੰਗਤ ਭਾਜੀ ਕੇਵਲ ਨਾਮ ਸੋ ਜਿਹੜਾ ਵਾ ਸਾਧ ਸੰਗਤ ਤੋਂ ਭਾਵੇ ਆ ਕਿ ਗੁਰੂ ਦੀ ਸੰਗਤ ਵਿੱਚ ਰਹਿ ਕੇ ਗੁਰੂ ਦੇ ਪਿਆਰਿਆਂ ਨਾਲ ਮਿਲ ਬੈਠ ਕੇ ਜਿਹੜੇ ਸਾਨੂੰ ਵਿਹਮਾ ਪਰਮਾ ਦੇ ਵਿੱਚੋਂ ਕੱਢਦੇ ਆ ਉਹਨਾਂ ਕੋਲ ਬੈਠ ਕੇ ਅਸੀਂ ਆਪਣੇ ਜੀਵਨ ਨੂੰ ਸਫਲ ਕਰ ਸਕਦੇ ਹਾਂ। ਸੋ ਇਸ ਕਰਕੇ ਪਿਆਰਿਓ ਆਪਾਂ ਜਿਹੜਾ ਵਾ ਆਪਣੇ ਜੀਵਨ ਨੂੰ ਜਿਹੜਾ ਵਾ ਸਫਲ ਕਰਨਾ ਵਾ ਔਰ ਜੀਵਨ ਨੂੰ ਸੋਹਣਾ ਬਣਾਉਣਾ ਇਸ ਲਈ ਵਤੋਂ ਵਤ ਕੋਸ਼ਿਸ਼ ਕਰੀਏ ਔਰ ਜੀਵਨ ਦੇ ਪੈੜੇ ਨੂੰ ਜਾਈ ਨਾ ਜਾਣਦੀ ਇਹ ਗੁਰਬਾਣੀ ਨੂੰ ਵਾਚੀਏ ਕਹਿੰਦੇ ਸੰਤੋ ਮਨ ਪਵਣੀ ਸੁਖ ਬਣਿਆ ਕਿ ਪ੍ਰਮਾਤਮਾ ਦੇ ਨਾਮ ਦੇ ਨਾਲ ਹੀ ਮੇਰੇ ਮਨ ਵਿੱਚ ਸੁਖ ਬਣਿਆ ਵਾ ਕਿਸੇ ਯੋਗ ਪ੍ਰਾਪਤ ਗਣਿਆ ਹੁਣ ਮੇਰਾ ਜਿਹੜਾ ਵਾ ਜਦੋਂ ਮੈਂ ਪ੍ਰਮਾਤਮਾ ਦਾ ਨਾਮ ਦਾ ਮੈਨੂੰ ਸਮਝ ਆਈ ਸੋਝੀ ਆਈ ਕਹਿਣ ਤੋਂ ਪਾਵਿਆ ਕਿ ਫੇਰੀ ਮੈਨੂੰ ਪਤਾ ਲੱਗਾ ਕਿ ਇਹ ਜੀਵਨ ਜਿਹੜਾ ਵਾ ਮੇਰਾ ਜਿਹੜਾ ਵਾ ਪ੍ਰਮਾਤਮਾ ਦੀ ਗੁਰਬਾਣੀ ਦੇ ਉਸਤਤ ਕਰਨ ਦੇ ਨਾਲ ਗੁਰਬਾਣੀ ਪੜ੍ਹਨ ਦੇ ਨਾਲ ਹੀ ਚੰਗਿਆਂ ਵਿੱਚ ਗਿਣਿਆ ਜਾਣਾ ਰਹਾਉ ਗੁਰਦਖਲਾਈ ਮੋਰੀ ਜਿਤ ਮਿਰਗ ਪੜਤ ਹੈ ਚੋਰੀ ਕਿਸਾਨੂ ਜਿਹੜੀ ਆ ਗੁਰੂ ਨੇ ਸੋਝੀ ਦੇ ਦਿੱਤੀ ਆ ਸਮਝ ਦੇ ਦਿੱਤੀ ਆ ਔਰ ਹੁਣ ਜਿਹੜੀ ਜਿਹੜੀ ਮਿਰਗ ਤ੍ਰਿਸ਼ਨਾ ਜਿਹੜੀ ਆ ਉਹ ਸਾਰੀ ਖਤਮ ਹੋ ਗਈ ਆ ਉਹਨ ਮੈਨੂੰ ਰਾਹ ਜਿਹੜਾ ਦਿਸ ਪਿਆ ਵਸਲੀ ਕਿ ਮੈਂ ਕਿਹੜੇ ਮਾਰਗ ਤੇ ਜਾਣਾ ਵਾਂ ਤੇ ਜਿਹੜੀ ਮੈਂ ਮਿਰਗ ਤ੍ਰਿਸ਼ਨਾ ਮੇਰੇ ਮਨ ਦੇ ਵਿੱਚ ਮਾਇਆ ਇਕੱਠੀ ਕਰਨ ਦੀ ਜਿਹੜੀ ਹੀਰਾ ਪੇਰੀ ਕਰਨ ਦੀ ਪਰੇਸ਼ਾਨੀਆਂ ਜਿਹੜੀਆਂ ਮੈਨੂੰ ਵੱਧ ਤੋਂ ਵੱਧ ਲੱਗ ਜਾਂਦੀਆਂ ਸੀਗੀਆਂ ਉਹਨਾਂ ਤੋਂ ਮੈਂ ਬਚ ਗਿਆ ਵਾਂ ਔਰ ਮੂੰਦ ਲਈਏ ਦਰਵਾਜ਼ੇ ਬਾਜੀ ਲਈ ਅਨਹਦ ਬਾਜੀ ਮੈਂ ਹੁਣ ਆਪਣੀ ਜਿਹੜੀ ਦਰਵਾਜ਼ੇ ਆ ਇਹਨਾਂ ਲਾਲਸਾਵਾਂ ਵੱਲੋਂ ਮੋੜ ਲਿਆ ਆਪਣੀਆਂ ਇੰਦਰੀਆਂ ਨੂੰ ਇਹਨਾਂ ਪਾਸਿਆਂ ਤੋਂ ਮੋੜ ਲਿਆ ਔਰ ਹੁਣ ਮੇਰੇ ਮਨ ਦੇ ਵਿੱਚ ਖੁਸ਼ੀਆਂ ਦੇ ਵਾਜੇ ਵੱਜਣ ਡੇ ਆ ਮੈਨੂੰ ਆਨੰਦ ਆ ਗਿਆ ਸਕੂਨ ਆ ਗਿਆ ਵਾ ਰੁੱਖੀ ਸੁੱਕੀ ਖਾ ਕੇ ਠੰਡਾ ਪਾਣੀ ਪੀਓ ਫਰੀਦਾ ਦੇਖ ਪਰਾਈ ਚੋਪੜੀ ਨਾਂ ਤਰਸਾਈ ਜੀਓ ਹੁਣ ਮੈਨੂੰ ਜੋ ਮੈਂ ਆਪਣੀ ਹੱਕ ਸੱਚ ਦੀ ਕਮਾਉਣਾ ਉਹਦੇ ਵਿੱਚ ਹੀ ਮੈਨੂੰ ਆਨੰਦ ਆਉਂਦਿਆ ਹੋਣ ਮੈਂ ਜਿਹੜੇ ਉਹ ਦਰਵਾਜ਼ੇ ਜਿਹੜੇ ਆ ਆਪਣੀ ਇੰਦਰੀਆਂ ਜਿਹੜੀਆਂ ਮਾਰੇ ਪਾਸਿਓਂ ਰੋਕ ਲੀਆਂ ਵਾ ਔਰ ਮੇਰੇ ਮਨ ਦੇ ਵਿੱਚ ਜਿਹੜਾ ਵਾ ਖੁਸ਼ੀਆਂ ਖੇੜੇ ਆ ਗਏ ਆ ਪਹਿਲਾਂ ਮੈਂ ਰੋਂਦਾ ਕਰ ਲੌਂਦਾ ਰਿੰਦਾ ਸੀ ਚੜਚੜਾਪਨ ਸੀ ਮੇਰੇ ਵਿੱਚ ਖਿਜ ਸੀ ਮਾਇਆ ਕਤਰ ਕਰਨ ਦੀ ਮੈਨੂੰ ਹਰ ਵੇਲੇ ਲੱਗੀ ਰਹਿੰਦੀ ਸੀ ਭੁੱਖ ਉਹ ਸਾਰੀ ਮਿਟ ਗਈ ਆ ਹੁਣ ਮੇਰੀ ਹੁਣ ਮੈਨੂੰ ਜੋ ਕੁਝ ਮਿਲਦਾ ਮੈਂ ਉਹਦੇ ਵਿੱਚ ਹੀ ਖੁਸ਼ ਰਹਿਣਾ ਯਾਨੀ ਕਿ ਮੈਨੂੰ ਸੰਤੋਖ ਆ ਗਿਆ ਵਾ ਸਬਰ ਆ ਗਿਆ ਵਾ ਔਰ ਮੈਨੂੰ ਜਿਹੜਾ ਆਨੰਦ ਆਉਂਦਾ ਜੀਵਨ ਜੀਣ ਦਾ ਜਦੋਂ ਦੀ ਮੈਂ ਗੁਰਬਾਣੀ ਪੜ੍ਹਨ ਲੱਗ ਪਿਆ ਜਦੋਂ ਦਾ ਮੈਂ ਪ੍ਰਮਾਤਮਾ ਦੇ ਨਾਲ ਚੇਤੇ ਜੋੜ ਲਿਆ ਵਾ ਹੁਣ ਮੇਰੇ ਮਨ ਦੇ ਵਿੱਚ ਸੁੱਖ ਹੀ ਸੁੱਖ ਆ ਗਿਆ ਕਿਉਂਕਿ ਮੈਂ ਗਲਤ ਪਾਸੇ ਆਪਣਾ ਪੈਰ ਨਹੀਂ ਤਰਦਾ ਔਰ ਗੁਰੂ ਮਾਰਾ ਸਚੇ ਪਾਤਸ਼ਾਹ ਫਰਮਾਉਂਦੇ ਆ ਭਗਤ ਕਬੀਰ ਜੀ ਕੁੰਭ ਕਮਲ ਜਲ ਭਰਿਆ ਮੇਰੇ ਦਿਲ ਜਿਹੜਾ ਵਾ ਕਮਲ ਦੇ ਘੜੇ ਦੇ ਪਾਪ ਦੇ ਪਾਣੀ ਨਾਲ ਭਰਪੂਰ ਹੋਇਆ ਸੀਗਾ ਜਲ ਮੇਟਿਆ ਉਬਾ ਕਰਿਆ ਮੈਂ ਪਾਣੀ ਢੋਲ ਦਿੱਤਾ ਹੁਣ ਉਹ ਗੰਦਾ ਤੇ ਇਸ ਨੂੰ ਸਿੱਧਾ ਕਰ ਦਿੱਤਾ ਜਾਨੀ ਕਿ ਜਿਹੜਾ ਕੁੰਭ ਆ ਘੜੇ ਨੂੰ ਕਹਿੰਦੇ ਆ ਕੁੰਭ ਕਮਲ ਜਲ ਭਰਿਆ ਇਹ ਜਿਹੜਾ ਜਲ ਜਿਹੜਾ ਸੀਗਾ ਭਰਿਆ ਸੀਗਾ ਆਪਣੇ ਹਿਰਦੇ ਵਿੱਚ ਗਲਤ ਵਿਚਾਰ ਭਰੇ ਸੀਗੇ ਮਾੜੀ ਮੱਤ ਭਰੀ ਸੀ ਭੈੜੇ ਜਿਹੜੇ ਮੈਂ ਸੰਸਕਾਰ ਆ ਉਹ ਸਾਰੇ ਛੱਡ ਦਿੱਤੇ ਆ ਉਹਨਾਂ ਨੂੰ ਮੈਂ ਸੁੱਟ ਦਿੱਤਾ ਢੋਲ ਦਿੱਤਾ ਵਾ ਜਿਵੇਂ ਪਾਣੀ ਢੋਲ ਦਈਦਾ ਔਰ ਹੁਣ ਮੈਂ ਆਪਣੇ ਘੜੇ ਨੂੰ ਯਾਨੀ ਕਿ ਮਨ ਨੂੰ ਸਿੱਧਾ ਕਰ ਲਿਆ ਵਾ ਸਿੱਧੇ ਰਸਤੇ ਤੇ ਪੈ ਗਿਆ ਕਹੋ ਕਬੀਰ ਜਨ ਜਾਣਿਆਂ ਜੋ ਜਾਣਿਆ ਤੋ ਮਨ ਮੰਨਿਆ ਕਬੀਰ ਜੀ ਕਹਿੰਦੇ ਨੇ ਕਿ ਮੈਂ ਸਾਈਂ ਦੇ ਗੋਲੇ ਨੇ ਇਸ ਨੂੰ ਜਾਣ ਲਿਆ ਇਸ ਰਸ ਨੂੰ ਸਮਝ ਲਿਆ ਇਸ ਭੇਦ ਨੂੰ ਜਾਣ ਲਿਆ ਤੇ ਜੇ ਮੈਂ ਜਾਣ ਲਿਆ ਤੋ ਮਨ ਮੰਨਿਆ ਜੋ ਜਾਣਿਆ ਤੋ ਮਨ ਮੰਨਿਆ ਹੁਣ ਜਦ ਮੈਂ ਇਸ ਨੂੰ ਜਾਣ ਲਿਆ ਹੈ ਤਦ ਮੇਰਾ ਚੇਤ ਸੰਤੁਸ਼ਟ ਹੋ ਗਿਆ ਸੋ ਗੁਰੂ ਪਿਆਰਿਓ ਇਹ ਜਿਹੜਾ ਆਪਾਂ ਨੂੰ ਸਮਝਾਇਆ ਵਾ ਭਗਤ ਕਬੀਰ ਸਾਹਿਬ ਜੀ ਨੇ ਕਿ ਸੰਤੋ ਮਨ ਪਵਣੀ ਸੁਖ ਬਨਿਆ ਕਿਸ ਜੋਗ ਪ੍ਰਾਪਤ ਰਹਾਓ ਕਿਸ ਜੋਗ ਪ੍ਰਾਪਤ ਗਨਿਆ ਰਹਾਓ ਏ ਸੰਤੋ ਮੇਰੀ ਹਵਾ ਵਰਗੇ ਮਨਵੇ ਨੂੰ ਹੁਣ ਆਰਾਮ ਆ ਗਿਆ ਵਾ ਕਿਉਂਕਿ ਪਹਿਲਾਂ ਡੋਲਦਾ ਫਿਰਦਾ ਸੀਗਾ ਇੱਕ ਥਾਂ ਟੇਕੇ ਨਹੀਂ ਸੀ ਬੈਂਦਾ ਮਨ ਜਿਹੜਾ ਉਹ ਬਿਨਾ ਪੈਰਾਂ ਦੇ ਦੌੜਦਾ ਸਰੀਰ ਜਿਹੜਾ ਇਹਨੂੰ ਪੈਰ ਲੱਗੇ ਮਨ ਨੂੰ ਥੋੜਾ ਲੱਗੇ ਮਨ ਵੇ ਕੋਈ ਇੱਥੇ ਬਿਟੇਂਦਾ ਆਪਾਂ ਨੂੰ ਜਿੱਥੇ ਮਰਜ਼ੀ ਲੈ ਜਾਓ ਜਿਹੜੇ ਮਰਜ਼ੀ ਸ਼ਹਿਰ ਜਿੱਥੇ ਮਰਜ਼ੀ ਉਸੇ ਵੇਲੇ ਅਖਦੀ ਫੁਰਨੇ ਵਿੱਚ ਉੱਥੇ ਪਹੁੰਚ ਜਾਂਦਾ ਵਾ ਇਹ ਤੋਂ ਪਹਿਲਾਂ ਵੀ ਬਸ ਤੁਸੀਂ ਕਲਪਨਾ ਕਰੋ ਤਸਵੀਰ ਲਿਆਓ ਮਨ ਦੇ ਵਿੱਚ ਭਾਵੇਂ ਚੰ드ਰਮਾ ਦੀ ਲਿਆਓ ਸੂਰਜ ਦੀ ਲਿਆਓ ਪਾਣੀ ਦੀ ਲਿਆਓ ਰਿਸ਼ਤੇਦਾਰਾਂ ਦੀ ਲਿਆਓ ਉਸੇ ਵੇਲੇ ਉੱਥੇ ਪਹੁੰਚ ਜਾਊਗਾ ਕਹਿੰਦੇ ਮੈਂ ਅੰਦਾਜ਼ਾ ਲਾਉਂਦਾ ਕਿ ਮੈਂ ਕਿਸੇ ਹੱਦ ਤੱਕ ਵਾਹਿਗੁਰੂ ਦੇ ਮਲਾਪ ਦੀ ਵਿਧਿਆ ਜਾਣ ਲਈ ਹੈ ਬੜੀ ਵੱਡੀ ਗੱਲ ਕਹਿੰਦੇ ਮੇਰੇ ਵਾਸਤੇ ਕਿਛ ਜੋਗ ਪ੍ਰਾਪਤ ਗਣਿਆ ਹੁਣ ਮੇਰੀ ਗਿਣਤੀ ਹੋ ਗਈ ਹੈ ਉਹਨਾਂ ਦੇ ਵਿੱਚ ਜਿਹੜੇ ਭਗਤੀ ਕਰਦੇ ਜਾਣੀ ਕਿ ਜਿਵੇਂ ਕਿਸੇ ਬੰਦੇ ਦੀ ਆਪਾਂ ਕਹਿ ਨਹੀਂ ਦਿੰਦੇ ਕਈ ਵਾਰੀ ਕਿ ਤੂੰ ਤਿੰਨਾ ਚੋਂ ਨਹੀਂ 13 ਚੋਂ ਨਹੀਂ ਦੁਨਿਆਵੀ ਤੌਰ ਤੇ ਕਹਿ ਦਿੰਨੇ ਆ ਨਾ ਤਿੰਨਾ ਚੋਂ ਨਾ 13 ਚੋਂ ਪਰ ਗੁਰੂ ਮਹਾਰਜ ਸਚੀ ਪਾਛੇ ਆ ਤੇ ਫਰਮਾਉਂਦੇ ਆ ਕਿ ਹੁਣ ਮੈਂ ਕਿਸੇ ਜੋਗ ਹੋ ਗਿਆ ਵਾਂ ਮੈਂ ਕਿਸੇ ਗਿਣਤੀ ਵਿਚ ਆ ਗਿਆ ਪਹਿਲਾਂ ਮੈਂ ਜਿਹੜਾ ਆਪਣਾ ਜੀਵਨ ਫਜ਼ੂਲ ਨਗਾਤਾ ਬੇਸਮਝ ਸੀਗਾ ਤੇ ਮੈਂ ਹੁਣ ਮੇਰੇ ਮਨ ਨੂੰ ਜਿਹੜਾ ਵਾ ਸਕੂਨ ਆ ਗਿਆ ਮੇਰੀ ਅੱਖ ਖੁੱਲ ਗਈ ਮੰਦੀ ਗੁਰਦਖ ਲਈ ਮੋਰੀ ਗੁਰਾਂ ਨੇ ਮੈਨੂੰ ਇਹ ਜਿਹੜੀ ਗਲੀ ਵਿਖਾਰੀ ਤੀ ਹੈ ਔਰ ਜਿੱਥੇ ਮਿਰਗ ਪੜਤ ਹੈ ਚੋਰੀ ਜਿਸ ਦੇ ਰਾਈ ਵਕਾਰ ਰੂਪੀ ਜਿਹੜੇ ਸਾਡੇ ਸੰਸਕਾਰ ਆ ਵਿਚਾਰ ਆ ਸਾਰੇ ਹਰ ਨਚੋਰੀਓਂ ਅੰਦਰ ਵੜਦੇ ਹਨ ਮੂੰਦ ਲੀਏ ਦਰਵਾਜ਼ੇ ਮੈਂ ਬੂਹੇ ਬੰਦ ਕਰ ਦਿੱਤੀ ਹੈ ਮੂੰਦ ਕਰਤੇ ਆ ਯਾਨੀ ਕਿ ਖਤਮ ਉਹਨਾਂ ਨੂੰ ਬੰਦ ਕਰ ਦਿੱਤਾ ਵਾ ਮੂੰਦ ਤੋਂ ਭਾਵ ਹੁੰਦਾ ਜਿਵੇਂ ਆਪਾਂ ਪਾਣੀ ਲੱਗਾ ਹੋਵੇ ਨਾ ਕਿਸ ਖੇਤ ਨੂੰ ਤੇ ਆਪਾਂ ਉਹ ਖਾਲ ਦੇ ਵਿੱਚ ਉਹਨੂੰ ਨਕਾ ਲਾ ਦੇਣੇ ਫਿਰ ਦੂਜੇ ਪਾਸੇ ਨੂੰ ਲਾ ਦੇਣੇ ਦਰਵਾਜ਼ਾ ਬੰਦ ਕਰ ਦੇਣਾ ਜਾਨੀ ਕਿ ਮਾੜੇ ਪਾਸੋਂ ਜਿਹੜਾ ਵਾ ਜਾਣ ਤੋਂ ਰੋਕਣਾ ਆਪਣੀ ਅੱਖਾਂ ਨੂੰ ਚੰਗੀਆਂ ਚੀਜ਼ਾਂ ਵੇਖਣੀਆਂ ਚੰਗੀਆਂ ਚੀਜ਼ਾਂ ਸੁਣਨੀਆਂ ਚੰਗਾ ਬੋਲਣਾ ਗੁਰੂ ਦੀ ਸਿੱਖਤ ਸਲਾਹ ਕਰਨੀ ਗੁਰੂ ਦੇ ਵਿਚਾਰਾਂ ਨੂੰ ਸੁਣਨਾ ਔਰ ਚੰਗੀਆਂ ਚੀਜ਼ਾਂ ਦੇ ਜਿਹੜੀ ਦਰਸ਼ਨ ਕਰਨ ਜਿਹਦੇ ਨਾਲ ਮਾੜੀ ਭਾਵਨਾ ਨਾ ਮਨ ਜਾਵੇ ਬਾਜੀਲੇ ਅਨਹਦ ਬਾਜੇ ਮੇਰੇ ਅੰਦਰ ਸੁੱਤੇ ਸਿੱਧ ਕੀਰਤਨ ਹੁੰਦਾ ਹੁਣ ਆਪਣੇ ਆਪ ਵੀ ਜਿਹੜੀ ਵਾਹਿਗੁਰੂ ਦੀ ਜਿਹੜੀ ਰਾਮ ਜੀ ਆ ਜਿਹੜਾ ਹਵਾ ਮੇਰੇ ਅੰਦਰ ਘੁੰਮਦੀ ਰਹਿੰਦੀ ਆ ਸਿਮਰਨ ਚੱਲਦਾ ਰਹਿੰਦਾ ਵਾ ਕੁੰਬ ਕੰਮਲ ਜਲ ਭਰਿਆ ਜਲ ਮੇਟਿਆ ਉਬਾ ਕਰਿਆ ਕਹੋ ਕਬੀਰ ਜਨ ਜਾਣਿਆ ਜੋ ਜਾਣਿਆ ਤੋ ਮਨ ਮੰਨੇ ਸੋ ਜੇ ਜਾਣ ਲਿਆ ਵਾ ਤੇ ਸਮਝ ਆ ਗਈ ਆ ਹੁਣ ਮਨ ਵੀ ਮੰਨ ਗਿਆ ਸੋ ਗੁਰੂ ਪਿਆਰਿਓ ਆਪਾਂ ਵੀ ਆਪਣੇ ਮਨ ਨੂੰ ਜਿਹੜਾ ਵਾ ਉਹ ਮਨਾਉਣਾ ਵਾ ਮਾਰੇ ਪਾਸੇ ਢੁਟਾ ਕੇ ਚੰਗੇ ਬੰਨੇ ਲਾਉਣਾ ਇਹਨੂੰ ਕਿਉਂਕਿ ਮਾਨ ਹੀ ਬਰਾਈਆਂ ਦੀ ਜੜ ਆ ਮਾਨ ਹੀ ਸਾਰੀਆਂ ਜਿੰਨੀਆਂ ਸੰਸਾਰ ਦੇ ਵਿੱਚ ਜਿਹੜੀਆਂ ਕਲੇਸ਼ ਝਗੜੇ ਆ ਤੇ ਸਾਰੇ ਮਨ ਕਰਕੇ ਹੁੰਦੇ ਤੇ ਮਨ ਦੀ ਜਿਹੜੀ ਮੈਲ ਆ ਜਿਹੜੇ ਮਾੜੇ ਵਿਚਾਰ ਆ ਉਹ ਗੁਰੂ ਸਾਹਿਬਾਨ ਨੇ ਦੂਰ ਕਰਨੇ ਆ ਤੇ ਗੁਰਬਾਣੀ ਪੜ੍ਹੀਏ ਸੁਣੀਏ ਕਥਾ ਵਿਚਾਰ ਸਰਵਣ ਕਰਿਆ ਕਰੋ ਗੁਰਬਾਣੀ ਵਾਲੇ ਭਾਵੇਂ ਜਿਹੜਾ ਮਰਜੀ ਚੈਨਲ ਸਬਸਕ੍ਰਾਈਬ ਕਰੋ ਕੋਈ ਗੱਲ ਨਹੀਂ ਪਰ ਆਪਣਾ ਚੈਨਲ ਜਿਹੜਾ ਇਹਨੂੰ ਸਬਸਕ੍ਰਾਈਬ ਕਰਨਾ ਵਾ ਕਿਉਂਕਿ ਆਪਾਂ ਦੀ ਕੋਸ਼ਿਸ਼ ਇਹ ਹੋਈ ਆ ਕਿ ਆਪਾਂ ਵਾਧੂ ਵਾਧ ਚੰਗੇ ਇਨਸਾਨ ਬਣੀਏ ਗੁਰੂ ਵਾਲੇ ਬਣੀਏ ਜੇ ਜੀਵਨ ਮਿਲਿਆ ਤੇਨੂੰ ਸਵਾਰੀਏ ਵਿਚਾਰਾਂ ਕਰਦੇ ਆਂ ਦਾਸ ਕੋਲੋਂ ਇੱਕ ਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਹੋਣਗੀਆਂ ਕਿਉਂਕਿ ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ ਉਹ ਪ੍ਰਮਾਤਮਾ ਵਾ ਜਿਹੜਾ ਨਹੀਂ ਭੁੱਲਦਾ ਬਾਕੀ ਇਨਸਾਨ ਜਿਹੜਾ ਗਲਤੀ ਦਾ ਪੁਤਲਾ ਵਾ ਕਿਣ-ਕਿਣ ਭੁੱਲਣ ਹਾਰਿਆ ਆਪਾਂ ਸੋ ਹੋਈਆਂ ਭੁੱਲਾਂ ਦੀ ਕਿਮਾ ਕਰਨੀ ਇਹ ਗੁਰੂ ਦੇ ਸ਼ਬਦਾਂ ਤੇ ਗੌਰ ਕਰਨੀ ਵਿਚਾਰ ਕਰਨੀ ਆ ਸਮਝਣਾ ਆਪਣੇ ਮਨ ਨੂੰ ਮਾੜੇ ਪਾਸੇੋਂ ਮੋੜ ਕੇ ਚੰਗੇ ਪਾਸੇ ਜੋੜ ਕੇ ਆਪਣੇ ਜੀਵਨ ਨੂੰ ਸੋਨਾ ਬਣਾਈਏ ਬਲਾਹ ਫਤੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ